ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਬਾਜਪੁਰ ਅੱਡਾ ਲੱਗਦਾ ਦੋਸਤੋ, ਬਿਲਕੁਲ ਨਜ਼ਦੀਕ ਪਿੰਡ ਕਮਾਲਪੁਰ ਤੇ ਨਾਲ ਲੱਗਦਾ ਪਿੰਡ ਵਾਂ। ਤੁਸੀਂ ਵਿਜ਼ਿਟ ਕਰਨੀ ਆ। ਔਲਖ ਡੇਅਰੀ ਫਾਰਮ ਤੇ ਦੋਸਤੋ ਆਏ ਆ ਵੀਰ ਸ਼ੇਰੇ ਦੇ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਤੁਹਾਨੂੰ ਛੇ ਨਗ ਆਪਾਂ ਦਿਖਾਉਣੇ ਆ। ਚਾਰ ਐਨੀਮਲ ਜਿਹੜੇ ਆ ਦੋਸਤੋ ਗੱਭਣ ਤਿਆਰੀ ਵਾਲੇ ਆ, ਇੱਕ ਤੋਕੜ ਗੱਭਣ ਨਗ ਤੁਹਾਨੂੰ ਦਿਖਾਵਾਂਗੇ ਤੇ ਇੱਕ ਇੱਧਰ ਜਿਹੜੀ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਜੇ, ਇਹ ਸੂਈ ਸਵਾਈ ਵੈੜ ਆ। ਟੋਟਲ ਮਿਲਾ ਕੇ ਦੋਸਤੋ ਇਹ ਛੇ ਨਗ ਨੇ, ਛੇਆਂ ਪਸ਼ੂਆਂ ਦੀ ਤੁਹਾਨੂੰ ਡਿਟੇਲ ਮਿਲ ਜੂਗੀ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਹਾਂ, ਤੁਸੀਂ ਨੋਟ ਕਰ ਲਓ, ਅੱਜ ਚੌਵੀ ਨਵੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਬਾਕੀ ਜਿਹੜਾ ਵੀ ਕੋਈ ਖਰੀਦਦਾਰ ਵੀਰ ਆ ਰਿਹਾ, ਠੀਕ ਹੈ ਜੀ, ਗੱਭਣ ਪਸ਼ੂ ਤੇ ਆ ਰਹੇ ਹੋ ਤੁਸੀਂ ਤੇ ਚੌਂ ਥਣਾਂ ਦੀ ਟਿੱਪ ਕੇ ਆਪਣੀ ਤਸੱਲੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਸੋਇਆ ਸੋਇਆ ਪਸ਼ੂ ਖਰੀਦਦੇ ਹੋ ਤੇ ਆਪਣਾ ਬੇਸ਼ੱਕ ਕੋਈ ਦੋ ਟਾਈਮ ਚਾਹੇ ਕੋਈ ਭਰਾ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਹੋਰ ਕੀ ਹਾਲ, ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਠੀਕ ਠਾਕ?
ਹਾਂ, ਸਭ ਵਧੀਆ ਜੀ, ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ ਹੈ ਮਾਲਕ ਦਾ। ਵੀਰ ਸ਼ੇਰੇ ਵੀਰ, ਅੱਜ ਨਗ ਆਪਣੇ ਕੋਲ ਟੋਟਲ ਛੇ ਆ।
ਹਾਂਜੀ, ਛੇ ਆ ਜੀ। ਇੱਕ ਆਪਣੇ ਕੋਲ ਸੂਈ ਆ ਵੈੜ, ਪਰਸੋਂ ਦੀ ਸੂਈ ਆ ਤਾਜੀ।
ਅੱਛਾ ਜੀ, ਠੀਕ ਆ।
ਇਹ ਬਾਕੀ ਆਪਣੇ ਕੋਲ ਹੈਗੀਆਂ ਜੇ ਤਿੰਨ ਗੱਭਣਾਂ ਵਾ, ਇੱਕ ਤੋਕੜ ਗੱਭਣ ਆ ਵੈੜ, ਬਹੁਤ ਚੰਗੀ ਵੱਡੀ ਵੈੜ।
ਹਾਂ ਠੀਕ ਆ,
ਇੱਕ ਆਪਣੇ ਕੋਲ ਮੈਂਹ ਬਿਲਕੁਲ ਤਿਆਰ ਆ, ਉਹ ਲੀਂਦੀ ਜੀ ਗੇਲੇ ਮੰਨ ਲਓ ਜਾਂ ਕੋਈ ਡੱਬ ਵਾਲੀ ਗੇਲੇ, ਮੈਂਹ ਬਹੁਤ ਚੰਗੀ ਆ, ਚੌਦਾਂ ਪੰਦਰਾਂ ਸਰੀ ਮੈਂਹ ਆ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਉਹ ਉੱਤੇ ਜਾਣੇ ਫਿਰ ਤੁਹਾਨੂੰ ਦੇਣੇ ਡਿਟੇਲ ਉਹਦੀ।
ਬਿਲਕੁਲ ਜੀ ਬਿਲਕੁਲ। ਲਓ ਵੀ ਸ਼ੁਰੂਆਤ ਦੋਸਤੋ ਇੱਥੋਂ ਕਰਾਂਗੇ ਆਪਾਂ। ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਬੈਠ ਦੇਖ ਰਹੇ ਜੀ, ਇਹ ਸੂਈ ਸਫਾਈ ਹੈ, ਠੀਕ ਆ ਜੀ, ਤੇ ਬਿਲਕੁਲ ਸੱਜਰਤਾ ਜੀ, ਇੱਕੋ ਇੱਕ ਨਗ ਜਿਹੜਾ ਸੋਇਆ ਸੋਇਆ, ਬਾਕੀ ਸਾਰੇ ਪਸ਼ੂ ਜਿਹੜੇ ਗੱਭਣ ਆ, ਇੱਕ ਤੋਕੜ ਗੱਭਣ ਆਪਾਂ ਤੁਹਾਨੂੰ ਦਿਖਾ ਦਾਂਗੇ ਕੋਈ ਤੀਜੇ ਚੌਥੇ ਕੁ ਨੰਬਰ ਤੇ, ਠੀਕ ਆ।
ਕਰ ਵੈੜ ਤੋਂ ਆਇਆ ਮਾਰਦੇ ਸਾਰੇ ਉਹ ਬਾਲਟ ਲੈ ਲਾ।
ਤੇ ਇਹਦਾ ਫਿਰ ਸ਼ੇਰੇ ਪਾਈਏ ਚਾਨਣਾ, ਸੂਆ ਕਿੰਨਵਾਂ ਵੈੜ ਹੋਊਗੀ?
ਇਹ ਦੂਜਾ ਸੂਆ ਸੰਤ ਸਾਹਿਬ।
ਅੱਜ ਭਲਕੀ ਸੂਈ ਆ।
ਹਾਂਜੀ, ਇਹਨੂੰ ਹੋ ਗਏ ਅੱਜ ਤੀਜਾ ਕੁ ਦਿਨ ਆ ਸੂਈ ਨੂੰ।
ਲਓ ਜੀ, ਤੀਜਾ ਦਿਨ ਆ ਦੋਸਤੋ, ਠੀਕ ਆ ਜੀ।
ਜਬ ਤਾਂ ਅੱਛਾ
ਆਹ ਕਰੋ ਚੈੱਕ ਤੇ ਕੱਦ ਕਾਠ ਵੱਡਾ, ਕ੍ਰੋਸ ਅੰਗ ਦੇ ਵਿੱਚ ਆ, ਮਗਰ ਵੱਛੀ ਏ ਬੱਚਾ?
ਨਹੀਂ, ਮਗਰ ਵੱਛਾ ਜੀ। ਹਾਂ, ਬਹੁਤ ਸੰਤ ਸਾਹਿਬ ਹੋਊਗਾ ਕੋਈ ਬਾਰਾਂ ਲੀਟਰ ਦੇ ਲਾਗੇ ਹੋਊਗਾ, ਗਿਆਰਾਂ ਜੇ ਬਾਰਾਂ ਜੇ ਇੰਨਾ ਕੁ ਹੋਊਗਾ।
ਬੱਚਾ, ਠੀਕ ਆ। ਬੌਲਾ ਕਿੰਨਾ ਕੁ ਹੋਊਗਾ? ਠੀਕ ਹੈ ਜੀ,
ਅਜੇ ਤਾਜ਼ੀ ਹੈ ਬਿਲਕੁਲ, ਤੁਹਾਨੂੰ ਦੱਸਿਆ।
ਠੀਕ ਹੈ, ਠੀਕ ਹੈ। ਲਓ ਵੀ ਭਰਾਵੋ, ਗਿਆਰਾਂ ਬਾਰਾਂ ਲੀਟਰ ਬੌਲਾ ਆ ਤੇ ਤੀਜਾ ਚੌਥਾ ਕੁ ਦੇਣਾ, ਮਗਰ ਬੱਚਾ ਮੇਲ ਕਾਫ ਆ।
ਬਾਕੀ ਥਣ ਚੱਡਾ ਵੇਖੋ ਵੱਛੀ ਨੂੰ, ਬਾਕੀ ਠੰਡੀ ਸੀਲ, ਬਾਕੀ
ਆਹ ਦੇਖੋ, ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਇੱਕ ਰੰਗ ਆ ਬਿਲਕੁਲ ਬਲੈਕ, ਕੁਝ ਕੁ ਹਵਾਨਾ ਚੱਡੇ ਦੇ ਉੱਪਰ ਤੁਹਾਨੂੰ ਜਿਹੜੇ ਵਾਈਟ ਨਿਸ਼ਾਨ ਦਿਸਣਗੇ ਤੇ ਚਾਰ ਥਾਣਾ, ਬਾਕੀ ਸੋਹਣੀ ਸਪੇਸ ਵੰਡ ਤੇ
ਬਾਹਰੋਂ ਪੁੱਤ ਕਿਉਂ ਆ ਜਾਓ। ਬਾਕੀ ਸੰਤ ਸਾਹਿਬ ਠੰਡੀ ਸੀਲ ਆ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਭਾਵੇਂ ਇਤਨਾ ਹੀ ਥੱਲੇ ਬਹਿ ਜਾਓ, ਕੋਈ ਗੱਲਬਾਤ ਨਹੀਂ, ਐ ਸੀਲ ਸਲਾ ਗਿਆ।
ਵੀ ਉਹ ਮਰਜ਼ੀ ਆ ਕਿਸੇ ਦੀ, ਪਾਲੇ ਪਾਲੇ। ਠੀਕ ਹੈ। ਜੇਰ ਜੂਰ ਪ੍ਰੋਪਰ ਪੈ ਗਈ ਸਿਰੇ।
ਹਾਂ ਹਾਂ ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ।
ਠੀਕ ਹੈ ਜੀ।
ਬਾਕੀ ਇਸ ਤਰ੍ਹਾਂ ਵੀ ਸੀਲ ਆ, ਨਹੀਂ ਤੇ ਇਸ ਤਰ੍ਹਾਂ ਡੰਗਰ ਸੋਇਆ ਬਹਿਣ ਨਹੀਂ ਜੇ ਦਿੰਦਾ। ਲਓ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ।
ਹੂੰ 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 ਹਾਂ, ਠੀਕ ਹੈ ਜੀ।
ਸੀਲ ਸਾਊ ਬਹੁਤ ਆ,
ਠੰਡੀ ਧੀਰੀ ਆ ਬਿਲਕੁਲ ਤੇ ਸੂਆ ਦੂਜਾ ਹੈ ਜੀ।
ਠੰਡੀ ਧੀਰੀ। ਹਾਂ, ਕੋਈ
ਤੇ ਇਹ ਹੁਣ ਬੌਲਾ ਕਿੰਨਾ ਦੱਸਿਆ, ਇੱਕ ਵਾਰੀ ਫਿਰ ਕਨਫਰਮ ਕਰ ਦੇ।
ਇੰਨਾ ਕੀ ਹੋਊਗਾ ਜੀ, ਗਿਆਰਾਂ ਹਜੇ ਬਾਰਾਂ ਹਜੇ ਇੰਨਾ ਕੀ ਹੋਊਗਾ ਆ, ਦਸ ਤੋਂ ਬਾਹਰ ਹੀ ਆ।
ਦਸੋਂ ਬਾਹਰ ਹੀ ਆ, ਖੁੱਲਾ ਡੁੱਲਾ।
ਕਿਉਂ ਸੂਈ ਆ ਪਰਸੋਂ ਤੇ ਸੂਈ ਆ ਰਾਤ ਅਜੇ, ਕੱਲ ਦਾ ਹੀ ਦਿਨ ਹੋਇਆ ਜੀ।
ਲਓ ਵੀ। ਹਾਂ, ਬਾਕੀ ਥਣ ਤੁਹਾਨੂੰ ਦੋਸਤੋ ਮੱਝਾਂ ਵਾਲਾ ਥਣ ਲੱਗਾ, ਠੀਕ ਆ ਜੀ। ਇੱਕ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ, ਵੈਸੇ ਵੇਖਦੇ ਆ ਸਾਰੀ ਪਤਾ ਲੱਗ ਜਾਣਾ ਤੁਹਾਨੂੰ। ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਰੁਕ ਰੁਕ ਦਾ ਥਣ ਆ। ਸੋ ਵੰਡਾ ਵੁੰਡਾ ਬੜੀਆਂ ਚੰਗੀਆਂ ਨੇ। ਹਵਾਨਾ ਚੱਡੇ ਦੀ ਬੜੀ ਸਾਫ ਸੁਥਰੀ ਹੈ, ਨਾੜਾਂ ਨੂੜਾਂ ਦੋ ਪਾਸੇ ਮੋਟੀਆਂ ਤੇ ਠੰਡਾ ਧੀਰਾਪਣ ਬਹੁਤ ਜ਼ਿਆਦਾ ਆ।
ਬਾਕੀ ਬਹੁਤ ਸੀਲ ਸਾਊ ਵੇਖੋ।
ਕਰੋ ਚੈੱਕ, ਠੀਕ ਆ ਜੀ। ਤੇ ਮਗਰ ਬੱਚਾ ਮੇਲ ਕਾਫ, ਤੀਜਾ ਚੌਥਾ ਦਿਨ। ਸੋ ਇਹ ਡਿਟੇਲ ਆ ਇਸ ਵੈੜ ਦੀ ਜਿਹੜੀ ਆਪਾਂ ਤੁਹਾਨੂੰ ਫਸਟ ਨੰਬਰ ਤੇ ਦਿਖਾ ਦਿੱਤੀ ਆ। ਠੀਕ ਆ। ਇਹਦਾ ਲੈਣ ਦੇਣ ਸ਼ੇਰੇ ਕੀ ਕੀਤਾ ਵੀਰ?
ਲੈਣ ਦੇਣ ਸੰਧੂ ਸਾਹਿਬ ਮੁੱਲ ਕਰਨ ਨੂੰ ਤਾਂ ਭਾਵੇਂ ਵੱਛੀ ਦਾ ਸੱਠ ਵੀ ਕਰ ਲਈਏ, ਪਰ ਜਿਹੜਾ ਆਪਣਾ ਲੈਣ ਦੇਣ ਰਹੂਗਾ ਉਹ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਹਾਂਜੀ, ਪੰਜਾਹ ਦੀ।
ਹਾਂਜੀ,
ਠੀਕ ਆ ਜੀ। ਲਓ ਵੀ ਇਹ ਲੈਣ ਦੇਣ ਦੋਸਤੋ ਪੰਜਾਹ ਹਜ਼ਾਰ ਆ, ਡਿਮਾਂਡ ਕੁਛ ਵੀ ਆ, ਲੈਣ ਦੇਣ ਜਿਹੜਾ ਉਹ ਪੰਜਾਹ ਹਜ਼ਾਰ ਆ, ਠੀਕ ਆ ਜੀ।
ਹਾਂ, ਬਾਕੀ ਵੇਖੋ ਵੱਛੀ ਬਹੁਤ ਚੰਗੀ ਸੀਲ ਸਾਊ ਆ।
ਚੰਗੀ ਆ, ਬਹੁਤ ਵਧੀਆ, ਸੋਹਣੇ ਹਾਈਟ ਕੱਦ ਵਿੱਚ ਆ ਦੋਸਤੋ, ਵੱਡੀਆਂ ਵੈੜਾਂ ਦੇ ਵਿੱਚ ਆਉਂਦੀ ਆ, ਠੀਕ ਆ। ਸੋ ਕ੍ਰੋਸ ਪਾਣਾ। ਤੇ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਜਿਹੜੀ ਆ ਗੱਭਣ ਆ ਗਈ ਵੀਰ, ਤੇ ਇਹਦਾ ਸੂਆ ਕਿੰਨੇ ਦਿਨ ਲੈਂਦੀ ਹੈ ਜੇ?
ਹਾਂਜੀ, ਇਹ ਗੱਭਣਾ ਵੱਛੀ ਜੀ, ਸੂਆ ਦੂਜਾ ਕਰਕੇ ਲਈ ਆ ਜੀ ਆਪਾਂ ਤੇ।
ਓਕੇ, ਲਓ ਵੀ ਦੂਜਾ ਸੂਆ, ਠੀਕ ਆ ਜੀ, ਦੂਜਾ ਸੂਆ ਤੇ ਦਿਨ ਹਜੇ ਲੈ ਜੂਗੀ।
ਹਾਂਜੀ, ਲੈ ਜੀ ਸੰਧੂ ਸਾਹਿਬ, ਦੁੱਧ ਉਹ ਦਾ ਦੱਸ ਦੇ ਪੰਜੀ ਛੱਬੀ ਕਿਲੋ, ਪਰ ਆਪਾਂ ਦੁੱਧ ਦੀ ਗਰੰਟੀ ਨਹੀਂ ਜੇ ਦਿੰਦੇ।
ਠੀਕ ਹੈ ਜੀ।
ਹਾਂ,
ਆਹ ਕਰੋ ਚੈੱਕ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਤੋਂ ਦੋਸਤੋ ਇੱਕ ਜੱਜਮੈਂਟ ਕਰ ਲਿਓ, ਨਾੜਾਂ ਨੂੜਾਂ ਬੜੀਆਂ ਹਵਾਨੇ ਚੱਡੇ ਤੇ, ਤੇ ਜੰਮੀ ਵਾਲੀ ਪੂਰੀ ਆ, ਠੀਕ ਆ ਜੀ।
ਪੂਰੀ ਖਬਰਦਾਰ, ਪੂਰੀ ਵੱਡੀ ਵੈੜ ਆ ਵੀ ਲਾ ਦਈਏ ਮਹਾ ਇਹਨਾਂ ਦੋਸਤ ਕਿਤੇ ਆਖਣ ਪਈ।
ਹਾਂ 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 ਆਹ ਦੇਖੋ, ਠੀਕ ਆ, ਚੌੜਾ ਪਿੱਠ ਪੁੜਾ ਪੂਰੇ ਵਜਨ ਲੋੜ ਦੇ ਵਿੱਚ, ਨਿੱਗਰ ਪੂਰੀ ਆ, ਠੀਕ ਆ।
ਲਓ ਦੇਖੋ, ਪੂਰੀ ਮਈਆਂ ਵਾਲਾ ਹਿਸਾਬ
ਸੋ ਮੋਟੇ ਥਣ ਆ ਦੋਸਤੋ, ਚਾਰ ਥਣ, ਵੰਡ ਵੁੰਡ ਜਿਹੜੀ ਆ ਬਿਲਕੁਲ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓਂ ਵੀ ਦਿਖਾ ਦਾਂਗੇ। ਕੋਈ ਚੱਪੇ ਚੱਪੇ ਤੇ ਥਣ, ਚਾਰੇ ਥਣਾਂ ਦੀ ਵਿਰਲ ਵੰਡ ਆ, ਠੀਕ ਆ।
ਆਪ ਤੋਂ।
ਤੇ ਬਾਕੀ ਹਜੇ ਵੀ ਸਪੇ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ।
ਸੰਧੂ ਸਾਹਿਬ ਅਜੇ ਵੀ ਪੂਰੀ ਠੁਕੀ ਪਈ ਆ, ਅਜੇ ਵੀ ਦੋ ਚਾਰ ਦਿਨ ਕੱਢ ਜੂਗੀ।
ਹਾਂ ਹਾਂ
ਜੇ ਕੱਢ ਗਈ ਤੇ ਜਿਸ ਤਰ੍ਹਾਂ ਉਹਨਾਂ ਦੇ ਥੱਲੇ ਸੁੱਕ ਪਾ ਕੇ ਸੋਣੀ ਪਊਗੀ। ਬਸ ਪੁੱਤ ਓਏ,
ਹੂੰ ਹੂੰ
ਲਿਆਓ ਇੱਧਰਲੇ ਬੰਨੇ ਲਿਆਓ, ਇੱਧਰੋਂ ਵਿਖਾ ਲਓ ਥਾਣੇ ਕਈ ਸਾਈਡ ਤੋਂ ਵਿਖਾ ਲਓ ਜਿਹੜਾ ਮਰਜ਼ੀ। ਬਾਕੀ ਸੀਲ ਸਾਊ ਆ। ਲਓ ਇੱਧਰ ਦੇਖੋ, ਭਾਵੇਂ ਰੱਸਾ ਉੱਤੇ ਸੁੱਟ ਕੇ ਇਸ ਤਰ੍ਹਾਂ ਬੈਠੇ ਰਹੋ।
ਠੀਕ ਆ ਜੀ।
ਆ ਜਾ ਪੁੱਤ।
ਮੋੜ ਲਈਏ।
ਘਰ ਵਾਲੇ ਆਂਦੇ ਚੌਵੀ ਪੰਜੀ ਕਿਲੋ ਚੋਇਆ, ਬਾਕੀ ਵੀਹ ਤੋਂ ਤਾਂ ਪਲੱਸ ਹੀ ਦੇਣਾ ਚਾਹੀਦਾ ਜੀ ਇਹਨੂੰ,
ਹੂੰ
ਜੋ ਬੰਤਰਿਆ ਬੈਠ ਦੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਭਰਿਆ ਭਾਂਡਾ, ਠੀਕ ਹੈ ਜੀ, ਦੁੱਧ ਅੱਗੇ ਸੇਵਾ ਦਾ।
ਲਓ ਇਧਰੇ
ਤੇ ਬਾਕੀ ਹਵਾਨੇ ਚੱਡੇ ਨੂੰ ਵੇਖ ਕੇ ਅੰਦਾਜ਼ਾ ਤੁਸੀਂ ਲਾ ਹੀ ਲਿਓ, ਠੀਕ ਹੈ ਜੀ, ਜਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਬੈੜ ਨੂੰ ਚਵਾਉਣਾ ਪੈਣਾ।
ਐ ਸੇਲਸ ਆਊਗਾ।
ਬਹੁਤ ਖੂਬਸੂਰਤ ਹਵਾਨੇ ਚੱਡੇ ਦੇ ਵਿੱਚ ਆ, ਪੂਰੀ ਨਿੱਗਰ ਆ, ਠੀਕ ਆ ਜੀ, ਮੱਝਾਂ ਕੋ ਪਲੀ ਸਭੀ ਆ, ਠੀਕ ਆ। ਅੱਛਾ ਸ਼ੇਰੇ ਦੀ ਕੀ ਡਿਮਾਂਡ ਵੀਰ ਕਰਤੀ ਆ?
ਸੰਧੂ ਸਾਹਿਬ ਏਡੀਆਂ ਵੜਾਂ ਦੇ ਮੁੱਲ ਤੇ ਭਾਵੇਂ ਚਲੋ ਸਾਰੇ ਭੈਣ ਭਰਾ ਆਪਾਂ ਕਰੀ ਜਾਂਦੇ ਆ, ਮਾਲ ਥੋੜਾ ਮਿਲਦਾ ਤੁਹਾਨੂੰ ਪਤਾ ਉਸ ਹਿਸਾਬ ਨਾਲ।
ਅੱਛਾ ਜੀ। ਹੂੰ ਹੂੰ ਹੂੰ
ਮੁੱਲ ਸੰਧੂ ਸਾਹਿਬ ਕਰਾਂਗੇ ਇਹਦਾ ਪਝੱਤਰ, ਲੈ ਦੇ ਕਰ ਦਾਂਗੇ ਇਹਦੀ ਆਪਾਂ ਛਿਆਹਠ ਹਜ਼ਾਰ ਦੀ।
ਆ ਠੀਕ ਆ ਜੀ।
ਹਾਂ, ਬਾਕੀ ਸ਼ੱਕ ਕੋਈ ਨਹੀਂਗਾ, ਜੇ ਤਾਂ ਹਫਤਾ ਵੱਛੀ ਕੱਢ ਗਈ ਫਿਰ ਤਾਂ ਭਾਵੇਂ ਮੰਨ ਲਓ ਵੱਛੀ ਪਝੱਤਰ ਨੂੰ ਮੱਥਾ ਮਾਰ ਦੀ, ਜਿੱਡੀ ਪਲੀ ਆ।
ਹੂੰ ਆ ਹੂੰ ਲਓ ਵੀ ਕਰੋ ਚੈੱਕ, ਠੀਕ ਆ।
ਬਾਕੀ ਇਹ ਢਿੱਲਾਂ ਢੁੱਲਾਂ ਬਹੁਤ ਇਧਰ ਦੇਖੋ, ਅਜੇ ਵੀ ਵੱਛੀ ਅਜੇ ਵੀ ਢਿੱਲ
ਹਾਂ, ਢਿੱਲ ਢੁੱਲ ਬਹੁਤ ਹੈ ਜੇ ਸੁੰਦੀ ਨੀ ਗੀ। ਹਾਂ, ਛਿਆਹਠ ਹਜ਼ਾਰ ਦੀ ਅੱਜ ਮਿਲ ਜੂਗੀ।
ਅੱਜ ਮਿਲ ਜੂਗੀ।
ਲਓ ਵੀ ਅੱਜ ਛਿਆਹਠ ਹਜ਼ਾਰ ਦੀ ਆ, ਠੀਕ ਆ। ਤੇ
ਬਾਕੀ ਸੀਲ ਸਾਊ ਐ ਵਧੀਆ, ਭਾਵੇਂ ਥੱਲੇ ਜਿਤਨਾ ਮਰਜ਼ੀ ਹੱਥ ਫੇਰੀ ਚਲੋ।
ਹੂੰ ਠੀਕ ਹੈ ਜੀ। ਇੱਧਰ ਆਪਣੇ ਕੋਲ ਇੱਕ ਤੀਜੇ ਨੰਬਰ ਤੇ ਆਹ ਵੈੜ ਆ ਗਈ ਵੀਰ, ਤੇ ਇਹਦਾ ਕਿਵੇਂ ਕੀ ਡਿਟੇਲ ਆ?
ਹਾਂਜੀ, ਇਹ ਵੀ ਗੱਭਣ ਆ ਸੰਧੂ ਸਾਹਿਬ।
ਗੱਬਣ, ਠੀਕ ਆ ਜੀ, ਠੀਕ ਆ।
ਹਾਂਜੀ, ਇਹ ਵੀ ਤਿਆਰੀ ਵਾਲੀ ਆ
ਤੇ ਇਹ ਸੂਆ ਹੁਣ ਕਿੰਨਵਾਂ?
ਸੰਧੂ ਸਾਹਿਬ। ਸੂਆ ਅਗਲਾ ਦੂਜਾ ਹੀ ਆਂਦਾ, ਚਲ ਤੀਜਾ ਵੀ ਹੋ ਸਕਦਾ, ਜਿੰਨੇ ਵੇਚਣੀ ਉਹ ਦੂਜਾ ਹੀ ਆਂਦਾ ਜੇ।
ਤੀਜੇ ਤੋਂ ਬਾਹਰ ਨਹੀਂ। ਹਾਂ
ਚਲੋ ਤੀਜਾ ਵੀ ਆਪਾਂ ਮੰਨ ਕੇ ਲੈ ਲਈਏ, ਕੋਈ ਗੱਲ ਨਹੀਂ ਇਹੋ ਜੀ।
ਹੂੰ
ਥੋੜੇ ਦੋਗਲੇ ਪਾਖਿਆ ਨਾ, ਉਮਰ ਵੀ ਥੋੜੀ ਵੱਧ ਖਾ ਜਾਂਦੀਆਂ।
ਹੂੰ ਲਓ ਵੀ ਕ੍ਰੋਸ ਅੰਗ ਦੇ ਵਿੱਚ ਹੀ ਐਨੀਮਲ ਆ ਵੈਸੇ ਜਿਹੜੇ ਹੁਣ ਤੱਕ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਕ੍ਰੋਸ ਅੰਗ ਨੇ, ਕੋਈ ਵੀਰ ਰਾਠੀ ਦਾ ਕ੍ਰੋਸ ਮੰਨ ਲੈਣ, ਠੀਕ ਹੈ ਜੀ। ਤੇ ਰੰਗ ਢੰਗ ਜਿਵੇਂ ਵਿੱਚ ਕਲਰ ਦੀ ਗੱਲ ਕਰ ਲਈਏ, ਜਿਵੇਂ ਆਪਾਂ ਚੀਨੀ ਵਹਿੜਾਂ ਦੇਖਦੇ ਆ, ਤੇ ਆਹ ਕ੍ਰੋਸ ਅੰਗ ਦੇ ਵਿੱਚ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ।
ਬਾਕੀ ਸੀਲ ਸਾਊ ਇਹ ਵੀ ਬੜੀ ਆ। ਲਓ,
ਠੰਡੀ ਧੀਰੀ ਆ, ਸੀਲ ਸਾਊ, ਤਾਂ ਦਿਨ ਲੈ ਜਾਓ ਵੀ ਪੰਜ ਸੱਤ।
ਬਾਕੀ ਪੱਖ ਦੋਗਲੇ ਇਹ ਨਹੀਂ ਵੀ ਮਤਲਬ ਕਿ ਸ਼ੁਕਰਾਂ ਵਾ ਸ਼ੁਕਰਪਣਾ, ਠੰਡੀਆਂ ਸੀਲ ਮਈਆਂ ਹੀ ਆ ਕੇ ਹਿਸਾਬ ਨਾਲ, ਜਿੱਦਾਂ ਮਈਆਂ ਥਣ ਲੱਗੇ ਦਵਾਂ ਨੂੰ ਮਈਆਂ ਹੀ ਆ ਸਾਰੀਆਂ, ਥਣ ਮਈਆਂ ਵਾਲੇ।
ਹੂੰ ਆ ਬਿਲਕੁਲ ਬਿਲਕੁਲ, ਐ ਤਾਂ ਕੋਈ ਗੱਲ ਨਹੀਂ, ਐ ਤਾਂ ਪੂਰੀਆਂ ਠੰਡੀਆਂ ਧੀਰੀਆਂ ਕਿ। ਹਾਂ ਲਓ ਦੋਸਤੋ, ਜਿਹੜੇ ਨਗ ਗੱਭਣ ਆ ਵੈਸੇ ਸਾਰੇ ਤਿਆਰੀ ਵਾਲੇ ਆ, ਪੰਜਾਂ ਪੰਜਾਂ ਛੇਆਂ ਸੱਤਾਂ ਅੱਠ ਅੱਠ ਦਿਨਾਂ ਦੇ ਵਿੱਚ ਤਿਆਰੀ ਇਹਨਾਂ ਵਹਿੜਾਂ ਦੀ। ਤੇ ਬਾਕੀ ਵਜਨ ਲੋਡ ਦੇ ਵਿੱਚ ਪੂਰੀਆਂ ਨੇ। ਆ ਜੋੜੀ ਜਿਹੜੀ ਇੱਕੋ ਜਿਹੀ ਆ ਵੈਸੇ, ਰੰਗ ਕਲਰ ਦੀ ਗੱਲ ਕਰ ਲਈਏ ਸੋ ਨਸਲ ਬਰੀਡ ਜਿਹੜੀ ਹੈ ਕ੍ਰੋਸ ਆ, ਹੈ ਠੰਡੀਆਂ ਧੀਰੀਆਂ ਵੈਸੇ, ਠੀਕ ਆ ਜੀ। ਥਣ ਮੋਟੇ ਆ, ਸੋ ਚਾਰੇ ਥਣ ਆ ਕਰੋ ਚੈੱਕ।
ਠੀਕ ਆ। ਇਹਦਾ ਮੁੱਲ ਕੀ ਕਰਤਾ ਵੀਰ?
ਸੰਧੂ ਸਾਹਿਬ ਮੁੱਲ ਇਹਦਾ ਕਰਾਂਗੇ ਆਪਾਂ ਪੰਜਾਹ ਹਜ਼ਾਰ ਤੇ ਲੈ ਦੇ ਪੰਤਾਲੀ ਦੀ।
ਹੂੰ ਪੰਤਾਲੀ ਦੀ।
ਹਾਂਜੀ, ਜਾਇਜ਼ ਹੀ ਰੱਖਾਂਗੇ ਮੁੱਲ, ਜਿਸ ਤਰ੍ਹਾਂ ਦਾ ਮਾਲ ਆ ਮੁੱਲ ਉਸ ਤਰ੍ਹਾਂ ਦੇ ਕਰਾਂਗੇ।
ਹੂੰ
ਇਹ ਨਹੀਂ ਵੀ ਮਿਲ ਕੇ ਕੋਈ ਗਲਤ ਮੁੱਲ ਕਰਾਂਗੇ ਭੈਣ ਭਰਾ।
ਲਓ ਦੋਸਤੋ, ਲੈ ਤੇ ਪੰਤਾਲੀ ਆ, ਠੀਕ ਆ ਜੀ। ਡਿਮਾਂਡ ਪੰਜਾਹ ਹਜ਼ਾਰ ਆ, ਲੈ ਦੇ ਪੰਤਾਲੀ ਆ। ਤੇ ਬਾਕੀ ਜਿਹੜੇ ਵੀਰ ਨੂੰ ਜਚੂਗੀ ਆਪਦੀ ਟਿੱਪ ਤਪਾ ਕੇ ਤਸੱਲੀ ਕਰ ਲਿਓ, ਠੀਕ ਆ। ਇੱਧਰ ਆਪਣੇ ਕੋਲ ਆ ਜਿਹੜਾ ਨਗ ਕਿਵੇਂ ਆ ਵੀਰ?
ਇਹ ਤੋਕੜ ਗੱਭਣ ਜੀ।
ਤੋਕੜ ਗੱਭਣ ਆ ਗਈ ਆ।
ਹਾਂਜੀ, ਵੱਡੀ ਵਛੀ ਹੈ।
ਕਿੰਨਾ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਤੇ ਸੰਧੂ ਸਾਹਿਬ ਅਜੇ ਤੁਸੀਂ ਸੱਚ ਜਾਣੋ ਤੇ ਵਿਚਾਰੀ ਉਹੋ ਜਿਹੇ ਘਰੋਂ ਹੀ ਲਈ ਜੇ, ਹੁਣ ਭੈਣ ਭਰਾ ਕੋਈ ਸੁਣੂਗਾ ਤੇ ਕੀ ਆਖੂਗਾ।
ਹਾਂ ਹਾਂ
ਸਾਂਭ ਖਾਣੋਂ ਟੁੱਟੀ ਆ, ਵੱਛੀ ਵੱਡੀ ਜੇ।
ਹਾਂ,
ਐ ਵੇਲੇ ਦੁੱਧ ਕੋ ਛੇ ਕਿਲੋ ਹੋਊਗਾ ਜੇ, ਜਿਹੜਾ ਸਹੀ ਦੁੱਧ ਆ।
ਛੇ ਕਿਲੋ ਦੁੱਧ ਆ।
ਤੇ ਬਾਕੀ ਕੋਈ ਇਹ ਤਿੰਨਾਂ ਮਹੀਨਿਆਂ ਦੀ ਗਰੰਟੀ ਨਾ।
ਹਾਂ, ਗੱਭਣ ਕਿੰਨੇ ਟਾਈਮ ਦੀ ਹੋਊਗੀ ਚੈੱਕ ਪਾਸ? ਤਿੰਨ ਮਹੀਨਿਆਂ ਦੀ।
ਹਾਂ, ਵੱਡੀ ਵੱਛੀ ਆ ਵੇਖੋ, ਪੂਰਾ ਹੀ ਕੱਦ ਕਾਠ ਵਾਲੀ ਆ।
ਹਾਂ, ਕੱਦ ਘੱਟ ਪੂਰਾ ਹੈ। ਹਾਂ, ਲਓ ਵੀ ਹੈ ਪੂਰੇ ਵੱਡੇ ਢਾਂਚੇ ਦੀ ਆ, ਠੀਕ ਆ ਜੀ।
ਜਿਹੜਾ ਭੈਣ ਭਰਾ ਕੋਈ ਸਾਂਭੂਗਾ, ਜਿਹੜਾ ਕੋਈ ਸਾਂਭੂਗਾ ਚਾਰ ਪੈਸੇ ਲਾਊਗੀ, ਕਮੇਟੀ ਦਾ ਉਹ ਵੱਧ ਜਾਣੀ ਆ।
ਹਾਂ ਆ ਸੂਏ ਦੂਜੇ ਲਈ ਕਿ ਤੀਜੇ ਲਈ ਗੱਭਣ?
ਇਹ ਇਹ ਗਾੜੀ ਦੂਜੇ ਲਈ ਗੱਭਣ ਆ ਜੀ।
ਅੱਛਾ, ਲਓ ਜੀ, ਪਹਿਲੇ ਸੂਏ ਦੇ ਚੱਲਣ ਡਈ ਆ।
ਆਹ ਪਹਿਲਾ ਸੂਈ ਆ।
ਛੇ ਕਿਲੋ ਦੁੱਧ ਵੀ ਹੈਗਾ ਹੁਣ ਨੈਟ ਜਿਹੜਾ ਹੈ।
ਹਾਂਜੀ, ਦੁੱਧ ਵੀ ਛੇ ਕਿਲੋ। ਹਾਂਜੀ, ਨਾ ਕੋ ਪਹਾੜਾ ਨਾ ਕੋ ਬੰਗਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਈਦਾ ਜੀ।
ਠੀਕ ਆ ਬਾਬੀ, ਇਹ ਤੋਕੜ ਗੱਭਣ ਨਾਗ ਆ, ਠੀਕ ਆ ਜੀ।
ਹਾਂ,
ਛੇ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ ਤੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ।
ਲਓ ਇਧਰ ਵੇਖੋ ਸਭ ਸਾਹਿਬ, ਭਾਵੇਂ ਇਸ ਤਰ੍ਹਾਂ ਹੀ ਚੋਲੋ ਇਹਨੂੰ, ਚਵਾਈ ਇਸ ਤਰ੍ਹਾਂ ਹੀ ਕਰ ਲਈਦੀ ਆ, ਬਿਨਾਂ ਵੰਗੇ ਤੋਂ ਬਿਨਾਂ ਪਹਾੜੇ ਤੋਂ।
ਆਹ ਦੇਖੋ, ਠੀਕ ਹੈ ਜੀ।
ਹਾਂ,
ਆ ਕਰੋ ਚੈੱਕ, ਠੀਕ ਆ।
ਫਰੈਜੀ ਆ ਕੇ ਹਿਸਾਬ ਨਾਲ।
ਹੂੰ
ਬਸ ਪੁੱਤ ਓਏ, ਪੱਠੇ ਹੀ ਖਾਣੇ ਆ ਇਹਦਾ, ਪੱਠਿਆਂ ਤੇ ਐ ਰੋੜ ਪੈਂਦੀ, ਇਸ ਤਰ੍ਹਾਂ ਵੇਖੇ ਨਹੀਂ ਹੁੰਦੇ ਕਦੇ।
ਅੱਛਾ ਅੱਛਾ, ਯਾ ਉਹ ਵੱਡੀ ਵੈੜ ਆ, ਚੱਲ ਚਾਰੂ ਬਹੁਤ ਆ ਹੈ, ਚਾਰੂ ਆ, ਪਰ ਇਹਦਾ ਵੀ ਚਲੋ ਕਈ ਵਾਰ ਨਾਰਮਲ ਘਰਾਂ ਦੇ ਵਿੱਚੋਂ ਐਨੀਮਲ ਨਿਕਲ ਆਉਂਦੇ ਆ।
ਇੱਧਰ ਵੇਖ ਲਓ, ਨਹੀਂ ਤੇ ਇਹ ਕਿਹੜਾ ਬੱਚੇ ਦਾ ਕਰਦੀ ਆ। ਆ ਚਾਰੂ ਬੜੀ ਆ। ਉਹਨਾਂ ਸੰਸਾ ਜਿਹੜੇ ਵੀਰ ਕੋ ਸੀ ਉਹ ਆਪ ਤੇ ਬਾਹਰ ਬੂਰ ਚਲੇ ਗਿਆ, ਤੇ ਜਨਾਨੀਆਂ ਦਾ ਤੁਹਾਨੂੰ ਪਤਾ ਮਾਲ ਨਹੀਂ ਸੰਭਿਆ ਜਾਂਦਾ।
ਅੱਛਾ ਜੀ, ਆ ਨਹੀਂ ਉਹ ਗੱਲ ਥੋੜੀ ਬਣਦੀ ਆ।
ਵੱਛੀ ਤਾਂ ਉਹਨੇ ਬਹੁਤ ਰੁਪਈਆਂ ਦੀ ਲਈ, ਵੇਖੋ ਗੱਡੀ ਬਹਿੜਿਆ।
ਹਾਂ, ਲਓ ਵੀ ਹਾਈਟ ਕੱਦ ਦਾ ਪੂਰਾ ਦੋਸਤੋ, ਜਿੰਨੀਆਂ ਵੈੜਾਂ ਤੁਸੀਂ ਦੇਖ ਰਹੇ ਜੀ ਸਾਰਿਆਂ ਤੋਂ ਉੱਚਾ ਕੱਦ ਕਾਠ ਇਸ ਵੈੜ ਦਾ। ਸੋ ਤੋਕੜ ਗੱਭਣ ਨਾਗਾ ਕਾਫੀ ਵੀਰ ਡਿਮਾਂਡ ਕਰਦੇ ਆ ਤੋਕੜ ਗੱਭਣ, ਜੇਕਰ ਮੱਝਾਂ ਦੇ ਵਿੱਚ ਡਿਮਾਂਡ ਆ ਤੇ ਵੈੜਾਂ ਦੇ ਵਿੱਚ ਵੀ ਕਾਫੀ ਵੀਰ ਕਰਦੇ ਆ, ਠੀਕ ਆ।
ਫਿਰ ਹੈ ਵੀ ਫੈਸ਼ਨ ਡਿਜ਼ਾਈਨ ਵਾਲੀ ਆ, ਦਸ ਰੁਪਈਏ ਲਾਉਣ ਵਾਲੀ ਆ ਕਰਮ ਵਾਲੀ।
ਹਾਂ ਸਹੀ ਹੈ ਜੀ। ਇਹ ਵੀਰ ਸ਼ੇਰੇ ਕਿੰਨੇ ਦਾ ਨਗ ਦਵਾਂਗੇ ਅੱਜ ਤੋਕੜ?
ਸੰਸਾ ਪੈਂਤੀ ਹਜ਼ਾਰ ਦਾ ਦੇ ਦਈਏ।
ਪੈਂਤੀ ਹਜ਼ਾਰ ਦੀ।
ਹਾਂਜੀ, ਪੈਂਤੀ ਦਾ ਦੇ ਦਈਏ ਤਾਂ ਮੰਨ ਲਓ ਜਿਹੜੀ ਹੱਥੋਂ ਸੁੱਟਿਆ ਸੱਠ ਹਜ਼ਾਰ ਦੀ ਤੇ ਹੈਗੀ ਹੈਗੀ।
ਹਾਂ ਠੀਕ ਆ,
ਸੁੰਦੀ ਬੜੇ ਟਿਕਾਣੇ ਜਾ ਕੇ, ਤਿੰਨਾਂ ਦੀ ਗੱਭਣ ਅੱਜ ਤੇ ਬਹੁਤ ਟਿਕਾਣੇ ਸੁੰਦੀ ਜਾ ਕੇ।
ਠੀਕ ਆ ਜੀ, ਬਿਲਕੁਲ।
ਹਾਂ,
ਲਓ ਵੀ ਦੋਸਤੋ, ਪੈਂਤੀ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੋਕੜ ਗੱਭਣ ਵੈੜ, ਛੇ ਕਿਲੋ ਦੁੱਧ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ। ਆਹ ਦੇਖੋ,
ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਬੜੇ ਵੀ ਡਿਮਾਂਡ ਕਰਦੇ ਤੋਕੜ ਗੱਭਣ ਦੀ।
ਠੀਕ ਹੈ ਜੀ। ਇੱਧਰ ਆ ਜਾਈਏ ਤੇ ਆਪਣੇ ਕੋਲ ਆ ਆ ਗਿਆ ਇੱਕ ਹੰਸ ਦਾ ਬੱਚਾ ਕਿ ਬਾਜ ਦਾ ਬੱਚਾ?
ਛੋਟਾ ਪੀਸ, ਛੋਟਾ ਪੀਸ, ਹਾਂ ਜਿਹੜਾ ਮਰਜ਼ੀ ਗਿਣ ਲਓ। ਵੇਖ ਥੱਲੋਂ ਕਿਸ ਤਰ੍ਹਾਂ ਦੀ ਥਾਂ, ਵੇਖੋ ਕਿੱਡਾ ਚੰਗਾ ਲੱਗਾ।
ਹਾਂ ਲਓ ਵੀ ਇਹ ਵੀ ਤੋਹਫਾ ਦੋਸਤੋ ਤੁਹਾਨੂੰ ਦਿਖਾਉਣੇ ਆ। ਗੱਭਣ ਇਹ ਵੀ ਵੈੜ ਤਿਆਰੀ ਦੇ ਵਿੱਚ ਆਉਂਦੀ ਜਾਂਦੀ ਆ, ਠੀਕ ਆ।
ਭਾ ਵੀ ਜਾਇਜ਼ ਆ।
ਆਹ ਵੇਖੋ, ਗ੍ਰੇ ਕਲਰ ਦੇ ਵਿੱਚ ਆ ਤੇ ਸੂਆ ਸ਼ੇਰੇ ਹੋਊਗਾ ਦੂਜਾ ਕਿਹਦਾ ਵੀ?
ਦੂਜਾ ਹੀ ਦੂਜਾ ਦੂਜਾ।
ਲਓ ਜੀ, ਦੂਜੇ ਸੂਬੇ ਦੇ ਵਿੱਚ ਆ, ਠੀਕ ਆ। ਸੋ ਰੰਗ ਬਿਲਕੁਲ ਗ੍ਰੇ ਆ, ਵਾਈਟ ਤੇ ਗ੍ਰੇ ਦਾ ਕੰਬੀਨੇਸ਼ਨ ਜਿਹਾ। ਬਾਕੀ ਥਣ ਪੂਰਾ ਲੰਬਾ, ਹੱਥੀ ਚਵਾਈ ਵਾਲਾ, ਦਿਨ ਲੈ ਜੂਗੀ।
ਜਿੰਨਾ ਚਾਹ ਚਿੱਟੀ ਕਰਨੀ ਸਾਰਾ ਸਿਆਲ ਬੜਾ ਆਨੰਦ ਵਾਲੀ ਆ।
ਆ ਬਿਲਕੁਲ ਜੀ ਬਿਲਕੁਲ, ਦੇਣੇ ਵੀ ਕਰਮਾਂ ਵਾਲੀ ਲੈ ਜੂ ਅਜੇ, ਖੁੱਲੇ ਡੁੱਲੇ ਛੇ ਲੈ ਜੇ, ਅੱਠ ਸੱਤ ਲੈ ਜੇ।
ਹਾਂ, ਜੇ ਤੂੰ ਮੰਨ ਲਓ ਦਿਨ ਲੈਣ ਦੀ ਸੰਧੂ ਸਾਹਿਬ ਬਣੂਗੀ ਬਹੁਤ ਚੰਗੀ।
ਆ ਥੱਲਿਓਂ ਪੂਰਾ ਬਣੂਗੀ ਅਜੇ।
ਬਸ ਪੁੱਤ, ਬਸ ਪੁੱਤ।
ਲਓ ਜੀ, ਬਿਲਕੁਲ ਦੋਸਤੋ ਦਰਮਿਆਨੀ ਹਾਈਟ ਦੇ ਵਿੱਚ ਆ, ਠੀਕ ਆ। ਤੇ ਦੂਜਾ ਸੂਆ ਵੱਛੀ ਨੇ ਸੂਣਾ। ਤੇ ਇਹਦਾ ਮੁੱਲ ਵੀ ਸ਼ੇਰੇ ਕੀ ਕੀਤਾ ਫਿਰ?
ਇਹਦਾ ਮੁੱਲ ਜਾਇਜ਼ ਹੀ ਆ ਜੀ, ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ, ਤੀਹ ਹਜ਼ਾਰ ਦੀ ਲੈ ਦੇ।
ਹਾਂਜੀ, ਲੈ
ਠੀਕ ਹੈ। ਲਓ ਵੀ ਤੀਹ ਹਜ਼ਾਰ ਦੀ ਦੋਸਤੋ ਮਿਲ ਜੂਗੀ ਤੁਹਾਨੂੰ।
ਤੇ ਛੋਟ ਛੱਪਾ ਹੋ ਜਾਊਗਾ ਵਿੱਚੋਂ, ਬਾਕੀ ਵੱਛੀ ਬਹੁਤ ਖਰੀ ਆ।
ਹਾਂ ਨਾ, ਠੀਕ ਆ। ਹੂੰ
ਕਰ ਦਾਂਗੇ ਮਾਨਤਾਨ ਕਿਸੇ ਭੈਣ ਭਰਾ ਦਾ। ਬਾਕੀ ਚਲੋ ਹਾਂਜੀ
ਆ ਜ਼ਰੂਰ ਜ਼ਰੂਰ ਜ਼ਰੂਰ। ਲਓ ਵੀ ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਵੱਛੀ ਵੀ ਚੰਗੀ ਆ। ਸੋ ਕਿਸੇ ਭਰਾ ਨੇ ਨਾਰਮਲ ਥੋੜੇ ਪੈਸੇ ਵੀ ਲਾਉਣੇ ਆ, ਠੀਕ ਆ ਜੀ, ਤੇ ਛੋਟਾ ਪਸ਼ੂ ਆ, ਥੋੜੇ ਪੈਸਿਆਂ ਦੇ ਵਿੱਚ ਇਹ ਬਿਲਕੁਲ ਤੁਹਾਨੂੰ ਵੱਛੀ ਮਿਲ ਜੂਗੀ ਤੀਹ ਹਜ਼ਾਰ ਦੀ, ਠੀਕ ਆ।
ਚੰਗੀ ਆ ਜੀ। ਥੱਲਾ ਥੱਲਾ ਵੇਖੋ ਵੱਛੀ ਦਾ।
ਬਹੁਤ ਵਧੀਆ, ਠੀਕ ਆ। ਇੱਧਰ ਵੀਰ ਸ਼ੇਰੇ ਆਪਣੇ ਕੋਲ ਇੱਕ ਮੱਝ ਆ ਗਈ ਆ ਲਾਸਟ ਹਾਂ,
ਮੈਂ ਜੀ ਵੱਡੀ ਪੂਰੀ ਜ਼ਬਰਨ,
ਢਾਂਚਾ ਢੂੰਚਾ ਬੜਾ ਵੱਡਾ ਹੈ।
ਢਾਂਚਾ ਪੂਰਾ ਵੱਡਾ ਸੰਧੂ ਸਾਹਿਬ, ਦੁੱਧ ਤੇਰਾਂ ਚੌਦਾਂ ਕਿਲੋ ਉਹਨਾਂ ਚ ਹੋਇਆ ਜੇ ਗਰੰਟੀ ਵਾਲਾ।
ਹੂੰ
ਚਲੋ ਆਪਾਂ ਤੇ ਗਾੜੀ ਦੁੱਧ ਦੀ ਗਰੰਟੀ ਨਹੀਂ ਦਿੰਦੇ, ਪਰ ਜਿਹੜੇ ਭੈਣ ਭਰਾ ਨੇ ਡੰਗਰ ਰੱਖੇ ਵੱਡੇ ਉਹਨੂੰ ਪਤਾ ਲੱਗ ਹੀ ਜਾਂਦਾ ਵੀ ਕਿੰਨਾ ਕੁ ਦੁੱਧ ਭਰਨ ਵਾਲੀ ਹੈ।
ਬਿਲਕੁਲ। ਲਓ ਦੋਸਤੋ, ਬਿਲਕੁਲ ਵੇਖੋਗੇ ਤੁਸੀਂ ਸਿੰਗਲ ਹੱਡੀ ਦੀ ਆ, ਚੌੜਾ ਪਿੱਠ ਪੂੜਾ, ਥੱਬਿਆਂ ਤੇ ਥੱਬੇ ਕਰਮ ਵਾਲੀ, ਉੱਤੋਂ ਵੀ ਤੇ ਥੱਲਿਓਂ ਵੀ, ਠੀਕ ਆ।
ਅਜੇ ਨਾ ਮੈਂਹ ਆ ਕੇ ਚਾਰ ਤੇ ਲੱਗੀ ਨਹੀਂ ਸੰਧੂ ਸਾਹਿਬ।
ਹਾਂ
ਹਾਂ, ਡੰਗਰ ਕਿਸੇ ਵੇਲੇ ਨਾ ਚਾਰ ਤੇ ਦੋ ਚਾਰ ਦਿਨ ਲੱਗਦਾ ਨਹੀਂ।
ਠੀਕ ਆ ਜੀ,
ਮੋੜ ਦਈਏ ਜੀ।
ਆ ਮੋੜ ਦੋ। ਸੂਆ ਹੋਊਗਾ ਤੀਜਾ ਕਿਹਦਾ?
ਸੰਧੂ ਸਾਹਿਬ ਉਹ ਤਾਂ ਤੀਜਾ ਹੀ ਗਿਣੋ ਤੁਸੀਂ, ਉਹ ਤਰ੍ਹਾਂ ਦੂਜਾ ਹੀ ਆਂਦੇ, ਉਹ ਤੇ ਜਿਹਨੇ ਵੇਚਣੀ ਉਹ ਤਾਂ ਦੂਜਾ ਹੀ ਆਂਦਾ ਜੇ ਭੈਣ ਭਰਾ। ਚਲੋ ਕਾਹਨੂੰ ਕਿਸੇ ਨੂੰ ਆਪਾਂ ਆਖਣਾ ਹੁਣ।
ਅੱਛਾ ਅੱਛਾ, ਚਲੋ ਆਪਾਂ ਆਪਦੀ ਸਮਝਣ ਦੀ ਹੈ।
ਹਾਂ, ਬਾਕੀ ਬੋਕਲ ਖੁੱਲੀ ਆ ਤੇ ਆਉਂਦੀ ਤੇ ਦੂਜੇ 'ਚ ਹੀ ਆ।
ਹਾਂ ਹਾਂ
ਬਾਕੀ ਇੱਕ ਹੋਰ ਚੀਜ਼ ਨੋਟ ਕਰਾ ਦਈਏ, ਇਹ ਜਿਹੜਾ ਇਹ ਥਣ ਆ, ਬਾਹਲੀਆਂ ਮਈਆਂ ਸਖਤ ਨਿਕਲਦੀਆਂ, ਪਰ ਇਹ ਪੋਲੀ ਰੂੰ ਵਰਗੀ ਜੇ, ਬਿਲਕੁਲ ਪੋਲੀ ਤਿੱਪਣ।
ਹੂੰ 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 ਠੀਕ ਹੈ।
ਇਹ ਚੀਜ਼ ਦੀ ਆਪਾਂ ਗਰੰਟੀ ਵੀ ਦੇ ਦਾਂਗੇ ਤੇ ਬਾਕੀ ਸੂਈ ਪੈਣੀ, ਮੈਂ ਗਰੰਟੀ ਦੀ ਲੋੜ ਹੀ ਨਹੀਂ ਪੈਣੀ, ਮੈਂ ਸੂ ਪੈਣਾ।
ਲਓ ਵੀ,
ਪੋਲੀ ਰੂੰ ਵਰਗੀ ਵੇਖੋ ਗਾਵਾਂ ਨੂੰ ਠੰਡੀ
ਬਿਲਕੁਲ ਬਿਲਕੁਲ। ਲਓ ਦੋਸਤੋ, ਟਿਪ ਤਪਾ ਕੇ ਆਪਣੀ ਤਸੱਲੀ ਤੁਸੀਂ ਕਰ ਲੈਣੀ ਹੁੰਦੀ ਹੈ, ਠੀਕ ਹੈ ਜੀ।
ਤਿੱਪਣ ਬਹੁਤ ਪੋਲੀ ਜੇ, ਉਸ ਚੀਜ਼ ਦੀ ਆਪਾਂ ਗਰੰਟੀ ਦੇਵਾਂਗੇ।
ਤੇ
ਜੇ ਸੂ ਪੈਂਦੀ ਆ ਫਿਰ ਤਾਂ ਸਾਰਾ ਸ਼ੀਸ਼ਾ ਸਾਹਮਣੇ ਆ ਜਾਣਾ।
ਆ ਬਿਲਕੁਲ ਜੀ।
ਹਾਂ, ਬਸ ਪੁੱਤ, ਆ ਮੈਂ ਨਾ ਉਧਰ ਕੇ ਭਾਵੇਂ ਸੂਈ ਪਵੇ, ਮੈਂ ਉਸ ਤਰ੍ਹਾਂ ਨਹੀਂ ਮੈਂ ਸੁਣਦੀ ਤੇ ਨਹੀਂ।
ਹੂੰ ਹੂੰ ਨਾ ਤਿਆਰੀ ਦੇ ਵਿੱਚ ਹੀ ਵੈਸੇ ਸੂ ਵੀ ਸਕਦੀ ਆ।
ਮੈਂ ਚਲੇਗੀ ਦੁੱਧ ਤੇਰਾਂ ਚੌਦਾਂ ਕਿਲੋ, ਪੰਦਰਾਂ ਕਿਲੋ ਮੈਂ ਦੁੱਧ ਹੱਸ ਕੇ ਚਵਾਊਗੀ, ਉਹ ਸੱਤ ਸੱਤ ਅੱਠ ਕਿਲੋ ਵਾਲੀ ਨਹੀਂ ਜੇ।
ਆ ਐਡੀ ਮੈਂ ਇਹਨੂੰ ਵੈਸੇ ਆਂਦਾ ਕਿ ਇਹ ਵੀ ਜਿੱਡਾ ਚੁਹਾਨਾ ਚੱਡਾ ਕਰਮ ਵਾਲੀ ਦਾ। ਹਾਂ ਠੀਕ ਆ। ਇਹਦਾ ਫਿਰ ਸ਼ੇਰੇ ਕੀ ਮੁੱਲ ਅੱਜ ਕਰਤਾ?
ਮੁੱਲ ਤੇ ਸੰਧੂ ਸਾਹਿਬ ਅੱਜ ਦੇ ਦਈਏ ਮੈਂ ਤਿੰਨ ਘੱਟ ਨੱਬੇ ਦੀ। ਉਹ ਤਰ੍ਹਾਂ ਲੱਖ ਮੰਗ ਲਈਏ, ਡੇਢ ਮੰਗ ਲਈਏ, ਤਿੰਨ ਘੱਟ ਨੱਬੇ ਦੀ ਮੈਂ ਦੇ ਦੀ, ਸਤਾਸੀ ਦੀ।
ਹਾਂ, ਸਤਾਸੀ ਦੀ ਹੈ। ਹੂੰ
ਬਾਕੀ ਤੁਸੀਂ ਵੇਖ ਲਓ, ਮੇਰੇ ਹਿਸਾਬ ਨਾਲ ਤਾਂ ਬਿਲਕੁਲ ਜਾਇਜ਼ ਹੈ ਜਿੱਡੀ ਮੈਂ।
ਵੇਖ ਲਓ, ਹੋਰ ਕਰਦੇ ਆ ਜੇ ਕਰਨਾ ਤੇ ਮਾਨਤਾਨ ਕਰਦੇ ਜੋ।
ਹੋਰ ਹਜ਼ਾਰ ਛੱਡ ਦਾਂਗੇ, ਹੋਰ ਦੱਸੋ।
ਹਾਂ ਲਓ ਜੀ, ਛਿਆਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ।
ਛਿਆਸੀ ਦੀ। ਬਾਕੀ ਆਪਣਾ ਉਹ ਨਹੀਂ ਕੰਮ ਵੀ ਮੰਗ ਕੇ ਡੇਢ ਲੱਖ ਰੁਪਈਆ ਤੇ ਮੁੜ ਕੇ ਦੇ ਪਝੱਤਰ ਦੀ ਦੇਣੀ।
ਹੂੰ ਹੂੰ
ਆਪਾਂ ਗੱਲ ਓਨੀ ਕਰਨੀ ਜਿੰਨੇ ਕੁ ਰੁਪਈਆਂ ਦਾ ਮਾਲ ਹੈ। ਹਰ ਇੱਕ ਭੈਣ ਭਰਾ ਨੂੰ ਪਤਾ ਹੁੰਦਾ ਮਾਲ ਕਿੰਨੇ ਕੁ ਜੋਗਾ ਵਾ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਛਿਆਸੀ ਹਜ਼ਾਰ ਦੀ ਮਿਲ ਜੂਗੀ ਮੱਝ, ਗੱਭਣ ਤਿਆਰੀ ਦੇ ਵਿੱਚ ਆ। ਕੋਈ ਭਰਾ ਲੈ ਕੇ ਜਾਂਦਾ, ਠੀਕ ਆ ਜੀ, ਤੇ ਕੋਈ ਵੇਚਣ ਵਾਲਾ ਵੀਰ ਵੀ ਲੈ ਕੇ ਜਾਂਦਾ ਤਾਂ ਵੀ ਨਫੇ ਦੀ ਆ।
ਬਸ ਪੀਲਾ ਪਾਣੀ ਪੀਣਾ ਹੀ ਦੇ ਕਰ ਦਈਏ ਕਿ ਜਾਂ ਬੰਦ
ਤੇ ਬਾਕੀ ਨਿਸ਼ਾਨ ਥੋੜੇ ਮਾਰ ਕੇ ਨਿਸ਼ਾਨ ਹੈਗੇ ਆ, ਕਈ ਵੀਰਾਂ ਨੇ ਆਖਣਾ ਵੀ ਨਿਸ਼ਾਨ ਚੁਣ, ਕੋਈ ਵੀਰ ਫਲੈਰੀ ਦੇ ਨਿਸ਼ਾਨ ਸਮਝ ਲੈ, ਠੀਕ ਹੈ ਜੀ। ਨਿਸ਼ਾਨ ਬੇਸ਼ੱਕ ਹੈਗੇ ਆ, ਤੁਹਾਨੂੰ ਵੈਸੇ ਦੇਸੀ ਪੈਣੇ ਆ।
ਉਹ ਨਹੀਂ ਸੰਸਾ ਬਹੁਤ ਮੰਨ ਲਓ ਜਮਾਂਦਰੂ ਹੀ ਹੈ ਮੈਂ ਇਤਨਾ
ਹਾਂ
ਇਹ ਕੋ ਨੀਲੀ ਵੀ ਗੱਲ ਲੈਂਦਾ ਇਹ ਚ
ਹਾਂ
ਰੱਬ, ਇਹ ਤਾਂ ਦੁੱਧ ਨਾਲ ਰਜਾ ਦੂਗੀ ਕਰਮਾਂ ਵਾਲੀ।
ਆ ਦੁੱਧ ਵਾਲੇ ਪਾਸੋਂ ਬੜੀ ਖਰੀ ਹੈਗੇ, ਦੁੱਧ ਦੁੱਧ ਚੰਗਾ ਚਵਾਊਗੀ, ਖੁੱਲਾ ਦੁੱਧ ਵਾਲੇ ਪਾਸੇ ਉਹਨੇ ਢਿੱਲ, ਠੀਕ ਆ ਜੀ।
ਹਾਂ, ਦੁੱਧ ਤੇ ਮੰਨ ਲਓ। ਆ ਜਾ ਪੁੱਤ ਓਏ।
ਸੋਹਣੇ ਢਾਂਚੇ ਦੀ ਆ, ਵੱਡਾ ਕੱਦ ਕਾਠ ਮੈਂ ਦਾ।
ਆ ਜਿਸ ਤਰ੍ਹਾਂ ਹੈਗੀ ਉਸ ਤਰ੍ਹਾਂ ਹੀ, ਕੋਈ ਤੇਲ ਨਹੀਂ ਲਾਇਆ, ਕੋਈ ਨਵਾਈ ਨਹੀਂ ਵਿਚਾਰੀ।
ਹੂੰ ਹੂੰ ਲਓ ਦੋਸਤੋ, ਇਹ ਜਿਹੜੀ ਲਾਸਟ ਵਿੱਚ ਮੱਝ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ ਜੀ। ਤੇ ਐਨੀਮਲ ਅੱਜ ਵੈਸੇ ਸਾਰੇ ਗੱਭਣ ਸੀਗੇ, ਇੱਕ ਵੈੜ ਸੂਈ ਸਵਾਈ ਆਪਾਂ ਤੁਹਾਨੂੰ ਦਿਖਾਈ ਇੱਕ। ਤੇ ਅੱਛਾ ਸ਼ੇਰੇ, ਇਹੋ ਐਨੀਮਲ ਨੇ ਅੱਜ ਆਪਣੇ ਕੋਲ ਵੀਰੇ, ਤੇ ਕਰ ਦਈਏ ਨੰਬਰ ਸਾਂਝੇ।
ਹਾਂਜੀ ਹਾਂਜੀ, ਨੰਬਰ ਉਹ ਹੀ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।